ਜਦੋਂ ਆ ਰਹੇ ਸੀ ਨਾ, ਤੇ ਰਸਤੇ ਵਿੱਚ ਨਾ ਇੱਕ ਸਿਆਣਾ ਬਿਆਣਾ ਬੰਦਾ ਸਾਡੀ ਗੱਡੀ ਦੇ ਅੱਗੇ ਮੋਟਰਸਾਈਕਲ ਤੇ ਕਦੀ ਇੱਧਰ ਨੂੰ ਜਾਂਦਾ ਸੀ ਉਹਦਾ ਮੋਟਰਸਾਈਕਲ ਤੇ, ਕਦੀ ਸੱਜੇ ਜਾਂਦਾ ਸੀ, ਕਦੀ ਖੱਬੇ ਜਾਂਦਾ ਸੀ। ਹੁਣ ਤੁਸੀਂ ਸਮਝ ਹੀ ਗਏ ਹੋਣੇ ਆ ਵੀ ਉਹਦਾ ਸੱਜੇ ਖੱਬੇ ਮੋਟਰਸਾਈਕਲ ਕਿਉਂ ਜਾਂਦਾ ਸੀ ਭਲਾ। ਠੀਕ ਹੈ ਜੀ। ਸ਼ਾਮਾਂ ਪਈਆਂ ਨੇ, ਉਹਦਾ ਮੋਟਰਸਾਈਕਲ ਕਦੀ ਸੱਜੇ ਜਾਂਦਾ ਸੀ ਤੇ ਕਦੀ ਖੱਬੇ ਜਾਂਦਾ ਸੀ। ਅਸੀਂ ਗੱਡੀ ਉਹਦੇ ਪਿੱਛੇ ਪਿੱਛੇ ਹੌਲੀ ਹੌਲੀ ਲੈ ਕੇ ਆ ਰਹੇ ਸੀ ਵੀ ਸਾਨੂੰ ਰਾਹ ਮਿਲ ਜਾਏ, ਪਰ ਉਹ ਕਿੰਨੀ ਦੇਰ ਤੱਕ ਸਾਨੂੰ ਲੱਗਦਾ ਸੀ ਕਿਸੇ ਵਿੱਚ ਵੱਜੇਗਾ। ਚਿੱਟਾ ਉਹਦਾ ਦਾੜ੍ਹਾ ਸੀ, ਸਿਰ ਤੇ ਪੱਗ ਸੀ। ਹੁਣ ਅੰਦਾਜ਼ਾ ਤੁਸੀਂ ਆਪੇ ਲਾ ਲਓ ਵੀ ਉਹ ਸੱਜੇ ਖੱਬੇ ਕਿਉਂ ਜਾਂਦਾ ਸੀ, ਪਤਾ ਹੋਣਾ ਸਾਰਿਆਂ ਨੂੰ। ਤੇ ਜੇ ਰਸਤੇ 'ਚ ਕਿਸੇ ਤੇ ਵੱਜ ਜਾਂਦਾ, ਮੰਨ ਲਓ ਕੀ ਪਤਾ ਵੱਜ ਜੇ, ਕੋਈ ਘਟਨਾ ਵਾਪਰ ਜਾਏ, ਫਿਰ ਘਰਦਿਆਂ ਨੇ ਕੀ ਕਹਿਣਾ ਭਲਾ ਜੀ? ਸਾਡੇ ਲੋਕਾਂ ਨੇ, ਗ੍ਰੰਥੀ ਸਿੰਘ ਨੇ ਅਰਦਾਸ ਕੀ ਕਰਨੀ ਫਿਰ? ਵੀ ਜੇਹਾ ਚਿਰੀ ਲਿਖਿਆ, ਬੋਲੋ ਜੀ, ਘੱਲੇ ਆਵੇ ਸੱਦੇ। ਉਹ ਫਿਰ ਇੱਦਾਂ ਅਸੀਂ ਅਰਦਾਸ ਕਰਦੇ ਵੀ ਜਿਵੇਂ ਜੇਹਾ ਚਿਰੀ ਲਿਖਿਆ, ਵੀ ਇੱਦਾਂ ਲਿਖਿਆ ਵੀ ਤੂੰ ਪੀ ਕੇ ਨਾ ਇੱਦਾਂ ਕਦੀ ਕੰਪੈਨ 'ਚ ਵੱਜਣਾ, ਕਦੀ ਇੱਧਰ ਨੂੰ ਜਾਣਾ, ਕਦੀ ਸੱਜੇ ਜਾਣਾ, ਕਦੀ ਖੱਬੇ ਜਾਣਾ। ਰੱਬ ਇੱਦਾਂ ਨਹੀਂ ਲਿਖਦਾ। ਅਸੀਂ ਆਪਣੇ ਕਰਮ ਖੁਦ ਆਪ ਬਣਾਉਂਦੇ ਹਾਂ। ਤੇ ਜੇ ਸਿਆਣੀ ਬਿਆਣੀ ਉਮਰ ਦੇ ਬੰਦੇ ਹੀ ਨਹੀਂ ਅਜੇ ਤੱਕ ਸੁਧਰੇ, ਤੇ ਅਸੀਂ ਜਵਾਕਾਂ ਨੂੰ ਤੇ ਨੌਜਵਾਨਾਂ ਨੂੰ ਕੀ ਆਖਾਂਗੇ ਸਾਧ ਸੰਗਤ ਜੀ? ਕਦੀ ਅੰਦਾਜ਼ਾ ਲਾ ਕੇ ਵੇਖਿਆ ਸਮਾਜ ਕਿਹੜੇ ਬੰਨੇ ਸਾਡਾ ਤੁਰਿਆ ਫਿਰਦਾ? ਆਹ ਹੁਣ ਪੰਚਾਇਤੀ ਵੋਟਾਂ ਨੇ, ਮੇਰੀ ਤੇ ਹੱਥ ਜੋੜ ਕੇ ਬੇਨਤੀ, ਅਸੀਂ ਤੇ ਤਰਲਾ ਹੀ ਲੈ ਸਕਦੇ ਹਾਂ ਜੀ ਸਾਧ ਸੰਗਤ ਜੀ। ਭਾਵੇਂ ਵਿਧਾਨ ਸਭਾ ਦੀਆਂ ਹੋਣ, ਭਾਵੇਂ ਲੋਕ ਸਭਾ ਦੀਆਂ ਹੋਣ ਤੇ ਭਾਵੇਂ ਪੰਚਾਇਤੀ ਵੋਟਾਂ ਹੋਣ, ਇੱਕ ਗੱਲ ਦਾ ਖਿਆਲ ਰੱਖਿਓ ਸਾਧ ਸੰਗਤ ਜੀ, ਆਪਣੀ ਭਾਈਚਾਰਕ ਸਾਂਝ ਵਿੱਚ ਕਦੀ ਤਰੇੜਾਂ ਨਾ ਪੈਣ ਦਿਓ। ਜੋ ਤੁਹਾਡੇ ਆਂਢੀ ਗੁਆਂਢੀ ਨੇ, ਤੁਹਾਡੇ ਭਰਾ ਨੇ, ਤੁਹਾਡੇ ਪਿੰਡ ਦੇ ਲੋਕਾਂ ਨੇ ਕੰਮ ਆਉਣਾ ਹੈ। ਸਿਆਸੀ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਰਿਸ਼ਤਿਆਂ ਨੂੰ ਖਰਾਬ ਨਾ ਕਰੋ। ਇਹ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਕਈ ਵਾਰੀ ਅਸੀਂ ਸਿਆਸੀ ਲੋਕਾਂ ਦੇ ਪਿੱਛੇ ਲੱਗ ਕੇ ਅਸੀਂ ਆਪਣੇ ਰਿਸ਼ਤੇ ਗੰਧਲੇ ਕਰ ਦਿੰਦੇ ਹਾਂ। ਹੋ ਰਿਹਾ ਸਮਾਜ ਦੇ ਵਿੱਚ, ਤੁਸੀਂ ਵੇਖੋ ਕਿੱਦਾਂ ਸਾਡਿਆਂ ਪਰਿਵਾਰਾਂ 'ਚ ਸਕੇ ਭਰਾਵਾਂ ਭਰਾਵਾਂ 'ਚ ਤਰੇੜਾਂ ਪੈ ਜਾਂਦੀਆਂ ਇਹਨਾਂ ਦਿਨਾਂ 'ਚ ਆਣ ਕੇ, ਤਾਏ ਚਾਚੇ ਦੇ ਪੁੱਤਾਂ 'ਚ ਤਰੇੜਾਂ ਪੈ ਜਾਂਦੀਆਂ ਨੇ। ਤੇ ਮਾਫ਼ ਕਰਨਾ, ਅਸੀਂ ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਰਿਸ਼ਤੇ ਗੰਧਲੇ ਕਿਉਂ ਕਰਦੇ ਹਾਂ? ਅਸੀਂ ਸਮਾਜ ਦੇ ਵਿੱਚ ਚੰਗੇ ਰਹੀਏ। ਤੁਸੀਂ ਅੰਦਾਜ਼ਾ ਲਾ ਕੇ ਵੇਖੋ, ਜਿਹੜੇ ਲੋਕ ਸੱਤਾ 'ਚ ਆਉਣ ਵਾਸਤੇ ਨਸ਼ੇ ਵਰਤਾ ਰਹੇ ਨੇ, ਭਾਵੇਂ ਉਹ ਪੰਚਾਇਤੀ ਵੋਟਾਂ ਹੋਣ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਚਾਹੇ ਲੋਕ ਸਭਾ ਦੀਆਂ ਹੋਣ, ਜਿਹੜੇ ਲੋਕ ਸੱਤਾ 'ਚ ਆਉਣ ਵਾਸਤੇ ਨਸ਼ੇ ਦਾ ਵਰਤਾਰਾ ਲੋਕਾਂ 'ਚ ਕਰ ਰਹੇ ਨੇ, ਬਾਅਦ ਵਿੱਚ ਉਹਨਾਂ ਨੂੰ ਹੱਕ ਹੈ ਇਹ ਗੱਲ ਕਹਿਣ ਦਾ ਵੀ ਸਮਾਜ ਵਿੱਚ ਇੰਨੇ ਨਸ਼ੇ ਕਿੱਥੋਂ ਆ ਗਏ? ਉਹਨਾਂ ਲੋਕਾਂ ਨੂੰ ਇਹ ਹੱਕ ਹੈ?
ਉਹ ਗੱਲ ਸਮਾਜ ਵਿੱਚ ਕਹਿਣ ਦਾ ਹੱਕ ਰੱਖਦੇ ਨੇ ਵੀ ਸਮਾਜ ਵਿੱਚ ਇੰਨੇ ਨਸ਼ੇ ਕਿੱਥੋਂ ਆ ਗਏ ਜੀ, ਸਮਾਜ ਤੇ ਬੁਰਿਆਂ ਬੰਨਿਆਂ ਤੁਰ ਪਿਆ। ਅਸੀਂ ਤਾਂ ਸਮਾਜ ਨੂੰ ਆਪ ਹੀ ਗੰਦਾ ਕਰਕੇ ਬੈਠੇ ਹੋਏ ਹਾਂ। ਗਲਤ ਬੰਨੇ ਸਾਡਾ ਸਮਾਜ ਤੁਰਿਆ। ਸਾਡੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਨਸ਼ਿਆਂ ਤੋਂ ਬਿਨਾਂ ਨਹੀਂ ਹੋ ਰਹੇ। ਅਸੀਂ ਨਵਾਂ ਮਕਾਨ ਬਣਾਉਂਦੇ ਹਾਂ, ਕੋਠੀ ਬਣਾਉਂਦੇ ਹਾਂ, ਸੀਮੈਂਟ ਵਾਲੇ ਦੇ ਅਜੇ ਪੈਸੇ ਦੇਣੇ ਹੁੰਦੇ ਨੇ, ਇੱਟਾਂ ਵਾਲੇ ਭੱਠੇ ਵਾਲੇ ਦੇ ਪੈਸੇ ਦੇਣੇ ਹੁੰਦੇ ਨੇ, ਅਖੰਡ ਪਾਠ ਦਾ ਭੋਗ ਪੈਂਦਾ ਹੈ, ਮਹਾਰਾਜ ਦਾ ਸਰੂਪ ਗੁਰਦੁਆਰੇ ਨਹੀਂ ਜਾਂਦਾ ਤੇ ਉੱਥੇ ਸ਼ਰਾਬਾਂ ਦੇ ਨਸ਼ਿਆਂ ਦੇ ਦੌਰ ਚੱਲਦੇ ਨੇ। ਵੀ ਜਿਹੜਾ ਤੂੰ ਲਾਹਣ ਤੇ ਪੈਸਾ ਖਰਚ ਕਰ ਰਿਹਾ ਆ, ਥੋੜ੍ਹਾ ਜਿਹਾ ਸੀਮੈਂਟ ਵਾਲੇ ਦਾ ਭਾਰ ਲਾਹ ਦੇ। ਪਰ ਗੱਲ ਤੇ ਨੱਕ ਦੀ ਹੈ ਵੀ ਆਹ ਜਿਹੜਾ ਨੱਕ ਹੈ ਇਹ ਸਾਨੂੰ ਥੱਲੇ ਖਲੋਣ ਨਹੀਂ ਦਿੰਦਾ। ਕਰਜ਼ੇ ਚੁੱਕ ਚੁੱਕ ਕੇ ਅਸੀਂ ਆਪਣੇ ਪੁੱਤਾਂ ਧੀਆਂ ਦੇ ਵਿਆਹ ਵੱਡੇ ਵੱਡੇ ਪੈਲਸਾਂ ਜਾ ਕੇ ਕਰਦੇ ਹਾਂ, ਕਿਸੇ ਦੇ ਘਰ ਜਾ ਕੇ ਪੀਤੀ ਏ ਨਹੀਂ ਪੀਤੀ, ਅਸੀਂ ਕਿੱਦਾਂ ਨਸ਼ੇ ਅੱਡੀਆਂ ਚੁੱਕ ਚੁੱਕ ਕੇ ਫਾਹ ਲੈ ਲੈ ਕੇ ਅਸੀਂ ਨਸ਼ੇ ਪਿਆਉਂਦੇ ਹਾਂ। ਤੇ ਜਦੋਂ ਕਿਤੇ ਪ੍ਰਭਾਤ ਫੇਰੀਆਂ ਤੇ ਨਗਰ kirtan ਨਿਕਲਦੇ, ਐਂ ਲੱਗਦਾ ਵੀ sikhi ਸਾਰੀ ਇਹਨਾਂ ਹੀ ਚੱਕੀ ਹੈ ਸਿਰ ਤੇ, ਵੀ ਸਾਰੀ sikhi ਦੇ ਲੰਬਰਦਾਰ ਇਹੋ ਹੀ ਲੋਕ ਨੇ। ਅਸੀਂ ਕਿਹੜੇ ਬੰਨੇ ਤੁਰ ਪਏ? ਕਦੀ ਸੋਚ ਕੇ ਵੇਖਿਆ ਸਾਧ ਸੰਗਤ ਜੀ ਵੀ ਅੱਜ ਪੁੱਠੇ ਬੰਨੇ ਸਾਡਾ ਦੌਰ ਤੁਰਿਆ ਜਾ ਰਿਹਾ। ਅੱਜ ਇਹੋ ਸਮਾਜ ਹੈ ਜਿੱਥੇ ਨੌਜਵਾਨ ਸਾਡੇ ਨਸ਼ਿਆਂ ਵਾਲੇ ਬੰਨੇ ਤੁਰ ਪਏ। ਹੋਇਆ ਕੀ? ਕਿਉਂਕਿ ਕਾਰਨ ਹੈ ਆ, ਤੁਹਾਡੇ ਤੋਂ ਥੋੜ੍ਹੀ ਦੂਰੀ ਹੈ ਨਾ ਫਤਿਹਗੜ੍ਹ ਸਾਹਿਬ, ਸਰਹੰਦ। ਕਦੀ ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ ਉੱਥੋਂ ਦਾ, ਹਿਸਟਰੀ ਦੱਸੋ, ਰੌਂਗਟੇ ਖੜੇ ਕਰਨ ਵਾਲੀ ਉਹ ਹਿਸਟਰੀ ਹੈ, ਇਤਿਹਾਸ ਹੈ ਵੀ ਕਿੱਦਾਂ ਗੁਰੂ ਸਾਹਿਬ ਜੀ ਨੇ ਆਪਣਾ ਸਭ ਕੁਝ ਸਾਡੇ ਤੋਂ ਕੁਰਬਾਨ ਕਰ ਦਿੱਤਾ। ਅਸੀਂ ਕਿਹੜੇ ਬੰਨੇ ਤੁਰ ਪਏ? ਸਮਾਜ ਕਿਹੜੇ ਬੰਨੇ, ਰਿਸ਼ਤੇ ਤਾਰ-ਤਾਰ ਹੋਈ ਜਾ ਰਹੇ ਨੇ। ਵਜ੍ਹਾ ਕੀ ਹੈ? ਕਿਉਂਕਿ ਸਵਾਰਥ ਬੱਝਾ ਸੀ। ਅਸੀਂ ਤੇ ਜ਼ਿੰਦਗੀ ਜਿਊਣੀ ਭੁੱਲ ਹੀ ਬੈਠੇ ਆ। ਮਾਰਿਓ ਧਿਆਨ ਮੇਰੀਓ ਭੈਣੋ ਆਪੋ ਆਪਣੇ ਘਰਾਂ ਵੱਲ। ਕਿੰਨਿਆਂ ਪਰਿਵਾਰਾਂ ਵਿੱਚ ਸਤਿਗੁਰ ਦੀ ਬਾਣੀ ਮਾਵਾਂ ਭੈਣਾਂ ਆਪਣੇ ਬੱਚੀਆਂ ਇਕੱਠੀਆਂ ਹੋ ਕੇ ਪੜ੍ਹਦੀਆਂ ਨੇ। ਅੱਜ ਗਲਤ ਬੰਨੇ ਸਾਡਾ ਸਮਾਜ ਤੁਰਿਆ ਜਾ ਰਿਹਾ, ਇਸੇ ਕਰਕੇ ਤੇ ਬਾਅਦ ਵਿੱਚ ਅਸੀਂ ਦੋਸ਼ ਦਿੰਦੇ ਹਾਂ ਵੀ ਸ਼ਾਇਦ ਰੱਬ ਨੇ ਸਾਡੇ ਨਾਲ ਵਧੀਕੀ ਕਰ ਦਿੱਤੀ ਹੈ। ਪਰਮਾਤਮਾ ਤੇ ਕਿਸੇ ਨਾਲ ਵਧੀਕੀ ਨਹੀਂ ਕਰਦਾ। ਅਸੀਂ ਆਪ ਹੀ ਆਪਣੇ ਕਰਮ ਲਿਖਦੇ ਹਾਂ ਤੇ ਉਹਨਾਂ ਕਰਮਾਂ ਦੀ ਸਜ਼ਾ ਖੁਦ ਭੁਗਤਦੇ ਹਾਂ। ਬਾਣੀ 'ਚ ਲਿਖਿਆ, ਦੱਦੇ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅੱਛਾ, ਪੰਜਾਬ 'ਚ ਕਈਆਂ ਪਿੰਡਾਂ ਨੇ ਕੀਤਾ ਹੈ, ਸਰਬਸੰਮਤੀ ਦੇ ਨਾਲ ਉਹਨਾਂ ਨੇ ਆਪਣਾ ਆਗੂ ਚੁਣਿਆ। ਵੇਖੋ ਜੇ ਆਗੂ ਦੀ ਤੇ ਲੋੜ ਹੁੰਦੀ ਹੈ ਪਿੰਡਾਂ 'ਚ, ਮੰਨ ਲਓ ਪਿੰਡ ਵਿੱਚ ਕੋਈ ਆਗੂ ਚੁਣਨਾ ਮਾੜੀ ਗੱਲ ਨਹੀਂ ਹੈ, ਕੱਲ੍ਹ ਨੂੰ ਤੁਹਾਡੇ ਦੁੱਖ ਸੁੱਖ ਵੇਲੇ ਤੁਹਾਡੀ ਪਿੰਡ ਦੀ ਕੋਈ ਮੰਗ ਲੈ ਕੇ ਜਾਣੀ ਹੈ। ਪਰ ਆਗੂ ਚੁਣਨ ਵੇਲੇ ਵੀ ਇਹ ਗੱਲ ਦਾ ਧਿਆਨ ਰੱਖਣਾ ਵੀ ਕਿੰਨਾ ਚੰਗਾ ਹੋਵੇ ਜੇ ਸਰਬਸੰਮਤੀ ਨਾਲ ਚੁਣਿਆ ਜਾਵੇ, ਸਾਰੇ ਸਹਿਮਤੀ ਪ੍ਰਗਟਾਉਣ ਵੀ ਆਹ ਆਗੂ ਚੁਣ ਲਓ, ਸਾਰੇ ਪਿੰਡ ਦਾ ਭਲਾ ਕਰੋ। ਕਈਆਂ ਪਿੰਡਾਂ ਦੇ ਹਾਲਾਤ ਇੰਨੇ ਨੇ, ਆਗੂ ਚੁਣਨਾ ਹੈ, ਨਸ਼ੇ ਵੰਡੇ ਜਾਣੇ ਨੇ, ਇੱਕ ਭਰਾ ਦੂਜੇ ਸਰਪੰਚ ਵੱਲ ਹੈ, ਇੱਕ ਭਰਾ ਦੂਜੇ ਸਰਪੰਚ ਵੱਲ ਹੈ, ਨਾ ਉਹ ਤੋਂ ਉਹਨੂੰ ਕੁਝ ਮਿਲਣਾ, ਨਾ ਉਹ ਤੋਂ ਉਹਨੂੰ ਕੁਝ ਮਿਲਣਾ, ਬਸ ਆਪਣਿਆਂ ਰਿਸ਼ਤਿਆਂ 'ਚ ਫਿੱਕ ਪਾ ਕੇ ਬਹਿ ਜਾਣੀ ਅਸੀਂ।
ਅਸੀਂ ਆਪਣੇ ਰਿਸ਼ਤਿਆਂ 'ਚ ਤਰੇੜਾਂ ਪਾ ਕੇ ਬਹਿ ਜਾਣੀ ਹੈ। ਸਮਾਜ ਹੀ ਗਲਤ ਬੰਨੇ ਤੁਰ ਪਿਆ ਸਾਡਾ। ਗੁਰੂ ਸਾਹਿਬ ਜੀ ਨੇ ਸਾਨੂੰ ਕੋਈ vichar, ਅਸੀਂ ਉਸ ਗੁਰੂ ਦੇ ਪੁੱਤਰ ਹਾਂ ਜਿਹਨੇ ਆਖਿਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕਿੱਦਾਂ ਫਰੀ ਦਾ ਨਸ਼ਾ ਵੰਡਿਆ ਜਾਣਾ ਹੈ, ਕਿੱਦਾਂ ਨਸ਼ੇ ਪਿਆਏ ਜਾਣੇ, ਲੋਕਾਂ ਨੇ ਪੀਣੇ ਨੇ। ਜਦੋਂ ਫਰੀ ਦੀ ਆਦਤ ਪੈ ਗਈ ਪੀਣ ਦੀ, ਮੁੜ ਕੇ ਦੂਜੇ ਬੰਨੇ ਸਾਡੇ ਸਮਾਜ ਨੇ ਤੁਰ ਪੈਣਾ। ਤੋ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਜੇ ਅਸੀਂ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹਾਂ ਤੇ ਆਪਣੇ ਘਰਾਂ ਵਿੱਚ ਸਤਿਗੁਰ ਦੀ ਬਾਣੀ, ਗੁਰੂ ਦੇ ਉਪਦੇਸ਼ ਨੂੰ ਸਮਝੋ, ਵਿਚਾਰੋ। ਪਾਤਸ਼ਾਹ ਕਹਿੰਦੇ, ਹਮ ਧਨਵੰਤ, ਅਸੀਂ ਧਨ ਵਾਲੇ ਹਾਂ। ਕਿਉਂ? ਕਿਉਂਕਿ ਸਾਡੇ ਕੋਲ ਕੀ ਹੈ? ਭਾਗਠ, ਅਸੀਂ ਭਾਗਾਂ ਵਾਲੇ ਹਾਂ। ਸੱਚ ਨਾਏ, ਸਾਡੇ ਕੋਲ ਸੱਚ ਨਾਮ ਹੈ, ਸਾਡੇ ਕੋਲ ਸੱਚ ਦੀ ਵਿਚਾਰਧਾਰਾ ਹੈ। ਹਰ ਗੁਣ ਗਾਵੈ ਸਹਿਜ ਸੁਭਾਏ। ਅਸੀਂ ਜਿਉਂ-ਜਿਉਂ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ, ਅਸੀਂ ਸਹਿਜ ਅਵਸਥਾ ਵਿੱਚ ਟਿਕਦੇ ਹਾਂ, ਤਿਉਂ-ਤਿਉਂ ਸਾਡੀ ਜ਼ਿੰਦਗੀ 'ਚ ਪ੍ਰੇਮ ਆਉਂਦਾ। ਅੱਜ ਰਿਸ਼ਤਿਆਂ 'ਚ ਪ੍ਰੇਮ ਘਟ ਗਿਆ, ਮੋਹ ਆ ਗਿਆ। ਬੰਦਾ ਸਵਾਰਥ ਵਾਸਤੇ, ਹਰ ਰਿਸ਼ਤਾ ਸਵਾਰਥ ਨਾਲ ਜੁੜਿਆ ਹੋਇਆ। ਤੁਸੀਂ ਵੇਖਿਓ, ਜਿਨ੍ਹਾਂ ਰਿਸ਼ਤਿਆਂ 'ਚੋਂ ਪਿਆਰ, ਮੁਹੱਬਤ, ਇਹ ਚੀਜ਼ਾਂ ਉੱਡ ਜਾਂਦੀਆਂ ਨੇ, ਉਹਨਾਂ ਵਿੱਚ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ। ਜਿੱਥੇ ਮੋਹ ਹੈ, ਜਿੱਥੇ ਲਾਲਚ ਹੈ, ਉੱਥੇ ਤੁਸੀਂ ਵੇਖੋ ਸਮਾਜ ਦੇ ਵਿੱਚ ਰਿਸ਼ਤਿਆਂ 'ਚ ਕਿੱਦਾਂ ਬਖੇੜੇ ਖੜ੍ਹੇ ਹੋ ਜਾਂਦੇ ਨੇ। ਜਿੱਥੇ ਪਿਆਰ ਹੈ, ਜਿੱਥੇ ਇੱਕ ਦੂਜੇ ਦੇ ਉੱਤੋਂ ਆਪਣੇ ਆਪ ਦੀ ਵਾਰਨ ਦੀ ਗੱਲ ਆਉਂਦੀ ਹੈ, ਉੱਥੇ ਭਰਾ ਭਰਾ ਵੀ ਇਕੱਠੇ ਨੇ, ਉੱਥੇ ਤਾਏ ਚਾਚੇ ਦੇ ਪੁੱਤ ਵੀ ਇੱਕ ਦੂਜੇ ਉੱਤੇ ਜਾਨਾਂ ਵਾਰਦੇ ਨੇ। ਸਾਂਝ ਹੈ। ਹੈਗੇ ਨੇ ਪਿੰਡਾਂ ਵਿੱਚ ਇੱਦਾਂ ਦੇ ਪਰਿਵਾਰ, ਜਿਹੜੇ ਤਾਏ ਚਾਚੇ ਦੇ ਪੁੱਤ ਵੀ ਇੱਕ ਦੂਜੇ ਨੂੰ ਪੁੱਛ ਕੇ ਤੁਰਦੇ ਨੇ। ਤੇ ਐਸੇ ਐਸੇ ਵੀ ਪਰਿਵਾਰ ਹੈਗੇ ਜਿੱਥੇ ਇੱਕ ਮਾਂ ਦੀ ਕੁੱਖ ਤੋਂ ਪੈਦਾ ਹੋਣ ਵਾਲੇ ਭਰਾ ਭਰਾ ਦੇ ਨਾਲ ਗੱਲ ਹੀ ਨਹੀਂ ਕਰਦੇ। ਕਿਉਂ? ਕਿਉਂਕਿ ਰਿਸ਼ਤੇ ਸਵਾਰਥਾਂ ਦੇ ਬੱਝ ਗਏ। ਲਾਲਚ ਨੇ ਸਾਡੇ ਸਮਾਜ ਨੂੰ ਤਬਾਹ ਕਰਕੇ ਰੱਖ ਦਿੱਤਾ। ਗੁਰੂ ਸਾਹਿਬ ਜੀ ਨੇ ਬਾਣੀ ਕਾਹਦੇ ਲਈ ਰਚੀ ਸੀ? ਕਿ ਮਨੁੱਖ ਆਪਣੇ ਆਪ ਨੂੰ ਸਵਾਰੇ, ਆਪਣੇ ਆਪ ਨੂੰ ਸ਼ਿੰਗਾਰੇ, ਆਪਣੀਆਂ ਬੁਰਾਈਆਂ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਕੱਢੇ ਤੇ ਚੰਗਿਆਈਆਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਵੇ। ਜਿਵੇਂ ਅਸੀਂ ਆਪਣਾ ਘਰ ਸਵਾਰਦੇ ਹਾਂ ਰੋਜ਼, ਆਪਾਂ ਆਪਣੇ ਘਰ ਦੇ ਵਿੱਚ, ਘਰ ਭਾਵੇਂ ਮਾੜਾ ਹੀ ਹੋਵੇ, ਮੈਂ ਕਹਿੰਦਾ ਘਰ ਭਾਵੇਂ ਕੱਚਾ ਵੀ ਹੋਵੇ, ਘਰ 'ਚ ਝਾੜੂ ਲਾਇਆ ਜਾਂਦਾ ਹੈ ਜੀ, ਘਰ ਕੱਚਾ ਵੀ ਹੋਵੇ ਪੋਚੇ ਲਾਏ ਜਾਂਦੇ ਨੇ, ਹੋਰ ਥੋੜ੍ਹਾ ਜਿਹਾ ਪੱਕਾ ਫਰਸ਼ਾਂ ਪੈ ਗਈਆਂ ਤੇ ਸਫਾਈ ਕੀਤੀ ਜਾਂਦੀ ਹੈ। ਜੇ ਇੱਕ ਦੁਨਿਆਵੀ ਮਨੁੱਖ ਆਪਣੇ ਘਰ ਨੂੰ ਸਾਫ਼ ਕਰਦਾ ਹੈ, ਕਦੀ ਆਪਣੇ ਅੰਦਰ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਇੱਥੇ ਬੁਰਾਈ ਦਾ ਕਿੱਡਾ ਵੱਡਾ ਢੇਰ ਲੱਗਾ ਪਿਆ, ਇੱਥੇ ਕਿਵੇਂ ਮਨੁੱਖ ਨੇ ਈਰਖਾ, ਜੈਲਸੀ, ਸਾੜਾ, ਨਫ਼ਰਤ, ਇਹ ਚੀਜ਼ਾਂ ਆਪਣੇ ਅੰਦਰ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਨੇ। ਸਤਿਗੁਰੂ ਜੀ ਕਹਿੰਦੇ ਇਹਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢ। ਜੇ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ, ਪਿਆਰ ਲੈ ਕੇ ਆ, ਮੁਹੱਬਤ ਲੈ ਕੇ ਆ, ਸਨੇਹ ਲੈ ਕੇ ਆ, ਤਾਂ ਕਿ ਤੇਰੀ ਜ਼ਿੰਦਗੀ ਵਧੀਆ ਬਣੇ। ਘਰ 'ਚ ਕੁੱਤਾ ਰੱਖਦਾ ਹੈ ਨਾ, ਇੱਕ ਘਰ ਦਾ ਮਾਲਕ ਕੁੱਤੇ ਨਾਲ ਪਿਆਰ ਕਰਦਾ ਤੇ ਕੁੱਤਾ ਵੀ ਬੈਕ ਉਹਨੂੰ ਪਿਆਰ ਕਰਦਾ। ਫਿਰ ਘਰ 'ਚ ਜਾਨਵਰ ਰੱਖਿਆ ਜਾਂਦਾ ਹੈ ਤੇ ਜਦੋਂ ਬੰਦਾ ਜਾਨਵਰ ਨੂੰ ਪਿਆਰ ਕਰਦਾ ਤੇ ਜਾਨਵਰ ਅੱਗਿਓਂ ਬੰਦੇ ਨੂੰ ਪਿਆਰ ਕਰਦਾ। ਜਿੰਨਾ ਉਹ ਪਿਆਰ ਕਰਦਾ, ਉਨਾ ਹੀ ਉਹਨੂੰ ਅੱਗਿਓਂ ਪਿਆਰ ਕਰਦਾ। ਜਾਨਵਰ ਤੋਂ ਹੀ ਸਿੱਖ ਲੈ। ਜੇ ਤੂੰ ਜਾਨਵਰ ਨੂੰ ਪਿਆਰ ਕੀਤਾ, ਉਹਨੇ ਤੈਨੂੰ ਅੱਗਿਓਂ ਪਿਆਰ ਕੀਤਾ। ਅੱਜ ਪਰਿਵਾਰਾਂ 'ਚੋਂ ਪਿਆਰ ਮੁੱਕ ਹੀ ਗਿਆ। ਅੱਜ ਇਹ ਚੀਜ਼ਾਂ ਖਤਮ ਹੋ ਗਈਆਂ। ਕਿਉਂ? ਕਿਉਂਕਿ ਜਿੰਨੀਆਂ ਚੀਜ਼ਾਂ ਇਹ ਖਤਮ ਹੋਈਆਂ, ਓਨਾ ਹੀ ਸਮਾਜ ਗੰਧਲਾ ਹੋ ਗਿਆ, ਓਨਾ ਹੀ ਸਮਾਜ ਦੇ ਵਿੱਚ ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ। ਤੇ ਸਤਿਗੁਰ ਜੀ ਨੇ ਸਾਰਾ ਜ਼ੋਰ ਮਨੁੱਖ ਨੂੰ ਜ਼ਿੰਦਗੀ ਜਿਊਣ ਤੇ ਲਾ ਦਿੱਤਾ ਕਿ ਮਨੁੱਖ ਆਪਣੀ ਜ਼ਿੰਦਗੀ ਖੂਬਸੂਰਤ ਤਰੀਕੇ ਨਾਲ ਜੀਵੇ, ਇਹਦੀ ਜ਼ਿੰਦਗੀ ਵਧੀਆ ਬਣੇ, ਆਪਣੀ ਜ਼ਿੰਦਗੀ ਚੋਂ ਬੁਰਾਈਆਂ ਬਾਹਰ ਕੱਢੇ। ਤਾਂ ਸਾਹਿਬ ਜੀ ਸਮਝਾਉਂਦੇ, ਹਮ ਧਨਵੰਤ, ਅਸੀਂ ਧਨ ਵਾਲੇ ਹਾਂ, ਭਾਗਠ, ਅਸੀਂ ਭਾਗਾਂ ਵਾਲੇ ਹਾਂ, ਸੱਚ ਨਾਏ, ਕਿਉਂਕਿ ਜਿਉਂ-ਜਿਉਂ ਅਸੀਂ ਸੱਚੇ ਨਾਮ ਦੀ vichar ਕਰਦੇ ਜਾਂਦੇ ਹਾਂ, ਜਿਉਂ-ਜਿਉਂ ਅਸੀਂ ਵਾਹਿਗੁਰੂ ਪਰਮੇਸ਼ਰ ਵਾਲੇ ਬੰਨੇ ਤੁਰਦੇ ਹਾਂ, ਅਸੀਂ ਆਪਣੇ ਅੰਦਰੋਂ ਅਮੀਰ ਹੁੰਦੇ ਜਾਂਦੇ ਹਾਂ। ਹਰ ਗੁਣ ਗਾਵੈ ਸਹਿਜ ਸੁਭਾਏ, ਤਿਉਂ ਤਿਉਂ ਜ਼ਿੰਦਗੀ 'ਚ ਸਹਿਜ ਵੱਧਦਾ ਜਾਂਦਾ, ਤਿਉਂ ਤਿਉਂ ਜ਼ਿੰਦਗੀ ਦੇ ਵਿੱਚ ਪਿਆਰ ਵੱਧਦਾ ਜਾਂਦਾ। ਅੱਜ ਤੁਸੀਂ ਵੇਖਿਓ, ਸਹਿਜ ਦੀ ਕਮੀ ਹੈ ਪਰਿਵਾਰਾਂ ਵਿੱਚ। ਆਪਾਂ ਆਪਣੀਆਂ ਧੀਆਂ ਦੇ ਰਿਸ਼ਤੇ ਕਰਦੇ ਹਾਂ, ਭਾਵੇਂ ਆਪਣਾ ਪੁੱਤ ਵਿਆਹੁੰਦੇ ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਤੇ ਤਰੇੜਾਂ ਪੈ ਰਹੀਆਂ ਨੇ, ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈਆਂ ਹੋ ਰਹੀਆਂ ਨੇ। ਕਿਉਂ? ਕਿਉਂਕਿ ਅਸੀਂ ਬਾਕੀ ਸਾਰਾ ਕੁਝ ਕਰ ਲਿਆ, ਚੰਗੇ ਸੰਸਕਾਰ ਜਿਹੜੇ ਦੇਣੇ ਸੀ, ਉੱਥੇ ਆਣ ਕੇ ਕਮੀ ਆ ਗਈ ਜ਼ਿੰਦਗੀ ਦੇ ਵਿੱਚ।